ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Wattan Di Mitti CHANNEL ਤੇ ਮੈਂ ਤੁਹਾਡਾ ਆਪਣਾ ਸੁਖਦੇਵ। ਆਓ ਅਸੀਂ ਅੱਜ ਬੁੱਧ ਸਿੰਘ ਝਾਮਕਾ ਜੀ ਨਾਲ ਗੱਲਬਾਤ ਕਰਾਂਗੇ, ਜੋ ਨਵਾਂ ਪ੍ਰਧਾਨ ਪੰਜ ਮੈਂਬਰੀ ਕਮੇਟੀ ਵੱਲੋਂ ਤੇ ਨਗਰ ਸੁਧਾਰ ਲਹਿਰ ਵੱਲੋਂ ਜਿਹੜਾ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ, ਉਸ ਬਾਬਤ ਇਹਨਾਂ ਨਾਲ ਗੱਲ ਕਰਾਂਗੇ ਕਿ ਇਹ ਕਿਸ ਤਰ੍ਹਾਂ ਦਾ ਰਹੇਗਾ, ਸਾਨੂੰ ਪੰਜਾਬ ਵਾਸਤੇ ਨੁਕਸਾਨ ਹੋਊਗਾ ਕਿ ਫਾਇਦਾ ਹੋਊਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਜਿਹੜਾ ਤੁਸੀਂ ਸਵਾਲ ਕੀਤਾ ਵਾ ਕਿ ਨਵਾਂ ਪ੍ਰਧਾਨ ਚੁਣਿਆ ਗਿਆ ਵਾ ਗਿਆਨੀ ਹਰਪ੍ਰੀਤ ਸਿੰਘ ਨੂੰ, ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਭਰਤੀ ਹੋਈ ਸੀ, ਉਹਦੀ 15 ਲੱਖ ਦੀ ਭਰਤੀ ਹੋਣ ਤੋਂ ਬਾਅਦ ਉਹਦੇ ਵਿੱਚ ਉਹਨਾਂ ਦੇ ਡੈਲੀਗੇਟ ਚੁਣੇ ਗਏ। ਡੈਲੀਗੇਟਾਂ ਦੀ ਭਰਤੀ ਹੋਣ ਤੋਂ ਬਾਅਦ ਫਿਰ ਅੱਜ ਗੁਰੂ ਨਗਰੀ ਅੰਮ੍ਰਿਤਸਰ ਅਕਾਲੀ ਫੂਲਾ ਸਿੰਘ ਦਾ ਬੁੰਗਾ ਹੈ ਜੋ, ਉੱਥੇ ਇਹ ਪ੍ਰੋਗਰਾਮ ਰੱਖਿਆ ਗਿਆ। ਔਰ ਇਸ ਪ੍ਰੋਗਰਾਮ ਦੀ ਰੂਪਰੇਖਾ ਦੇ ਵਿੱਚੋਂ ਦੋ ਬੰਦਿਆਂ ਨੂੰ ਇਸ ਟਾਈਮ ਤੇ ਜਿਹੜਾ ਵਾ ਅਹੁਦੇਦਾਰੀ ਦਿੱਤੀ ਗਈ ਆ, ਇੱਕ ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਔਰ ਇੱਕ ਬੀਬੀ ਸਤਵੰਤ ਕੌਰ ਜੀ। ਔਰ ਜਿਹੜਾ ਇਹ ਪ੍ਰਧਾਨਗੀ ਵਾਲਾ ਕਨਸੈਪਟ ਆ, ਸਾਨੂੰ ਤਾਂ ਕਿਤੇ ਕਿਤੇ ਲੱਗਦਾ ਵਾ ਕਿ ਜਿਹੜੇ ਸਾਡੇ ਆਗੂ ਸੀ, ਜਿਹੜੇ ਸਾਡੇ ਲੀਡਰ ਸੀ, ਚਾਹੇ ਜਿਹੜੇ ਸਾਡੇ ਡੈਲੀਗੇਟ ਸੀ, ਉਹਨਾਂ ਦਾ ਫੈਸਲਾ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਵਾ, ਕਿਉਂਕਿ ਅਸੀਂ ਉਸ ਦਿਨ ਤੋਂ ਇਹ ਲੜਾਈ ਲੜ ਰਹੇ ਹਾਂ ਜਿਸ ਦਿਨ ਤੋਂ 2 ਤਰੀਕ ਦਾ ਹੁਕਮਨਾਮਾ ਜਿਹੜਾ ਜਾਰੀ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ, ਤੇ ਉਹਦੇ ਉੱਪਰ ਫਿਰ ਵਿਰੋਧੀਆਂ ਦੀ, ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਸੀ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਕਾਫੀ ਟਰੋਲ ਕੀਤਾ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਡਿਕਟੇਟਰਸ਼ਿਪ ਦੇ ਜ਼ਰੀਏ ਹਟਾ ਦਿੱਤਾ, ਗਿਆਨੀ ਰਘਬੀਰ ਸਿੰਘ ਨੂੰ ਹਟਾ ਦਿੱਤਾ, ਗਿਆਨੀ ਸੁਲਤਾਨ ਸਿੰਘ ਨੂੰ ਹਟਾ ਦਿੱਤਾ। ਤੇ ਅਸੀਂ ਇੱਕ ਉਹ ਪਰਸਨ ਵਿੱਚ ਹੈਗੇ ਆ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਵਾਸਤੇ, ਗਿਆਨੀ ਰਘਬੀਰ ਸਿੰਘ ਵਾਸਤੇ, ਗਿਆਨੀ ਸੁਲਤਾਨ ਸਿੰਘ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਡਿਉਢੀ ਤੇ ਜਾ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਅਗਾੜੀ ਜਾ ਕੇ, ਅੰਤਰਿਮ ਕਮੇਟੀ ਦੇ ਕੋਲੋਂ ਇਹ ਗੱਲ ਦਾ ਜਿਹੜਾ ਸੀ ਸਪਸ਼ਟੀਕਰਨ ਮੰਗਿਆ ਸੀ ਵੀ ਸਾਨੂੰ ਦੱਸੋ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਕਸੂਰ ਆ, ਗਿਆਨੀ ਸੁਲਤਾਨ ਸਿੰਘ ਦਾ ਕੀ ਕਸੂਰ ਆ, ਗਿਆਨੀ ਰਘਬੀਰ ਸਿੰਘ ਦਾ ਕੀ ਕਸੂਰ ਆ ਕਿ ਉਹਨਾਂ ਨੂੰ ਜਥੇਦਾਰੀ ਤੋਂ ਹਟਾਇਆ ਗਿਆ। ਔਰ ਅਸੀਂ ਇਹ ਲੜਾਈ ਲੜ ਰਹੇ ਸੀ, ਹਜੇ ਵੀ ਲੜ ਰਹੇ ਸੀ, ਪਰ ਅੱਜ ਜਦੋਂ ਉੱਥੇ ਇਹ ਜਿਹੜੀ ਭਰਤੀ ਪ੍ਰਕਿਰਿਆ ਦੀ, ਡੈਲੀਗੇਟਾਂ ਦੀ ਭਰਤੀ ਤੋਂ ਬਾਅਦ ਆ ਪ੍ਰਧਾਨ ਦੀ ਚੋਣ ਚੱਲ ਰਹੀ ਸੀ ਤੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਬੀਬੀ ਸਤਵੰਤ ਕੌਰ ਜੀ ਦਾ ਨਾਂ ਜਿਹੜਾ ਸੀ ਉਹ ਨਸ਼ਰ ਕੀਤਾ ਗਿਆ ਸੀ। ਤੇ ਮੈਂ ਪਿਛਲੇ ਦਿਨੀਂ ਵੀ ਇਹ ਗੱਲ ਕਹੀ ਸੀ ਕਿ ਅਸੀਂ ਚੁੱਲ੍ਹੇ ਸਮੇਟਣ ਦੀ ਗੱਲ ਹੁਕਮਨਾਮੇ ਦੇ ਵਿੱਚ ਪਾਈ ਗਈ ਆ ਕਿ ਅਸੀਂ ਜਿਹੜੀਆਂ ਹੋਰ ਬਹੁਪੱਖੀ ਪਾਰਟੀਆਂ ਬਣੀਆਂ ਹੋਈਆਂ ਵਾ, ਜਿਵੇਂ ਵਾਰਸ ਪੰਜਾਬ ਦੀ ਜਥੇਬੰਦੀ ਆ, ਸਿਮਰਨਜੀਤ ਮਾਨ ਦੀ ਪਾਰਟੀ ਆ, ਹੋਰ ਵੀ ਪਾਰਟੀਆਂ ਹੈਗੀਆਂ ਵਾ, ਸ਼੍ਰੋਮਣੀ ਅਕਾਲੀ ਦਲ ਬਾਦਲ ਸੀ, ਔਰ ਇਹਨਾਂ ਨੂੰ ਸਾਰਿਆਂ ਨੂੰ ਇਹ ਆਦੇਸ਼ ਹੋਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿ ਸਾਰੇ ਇਕਜੁੱਟ ਹੋ, ਪੰਜਾਬ ਦੀ, ਪੰਥ ਦੀ, ਨੌਜਵਾਨੀ ਦੀ, ਕਿਸਾਨੀ ਦੀ ਗੱਲ ਕਰਨੀ ਆ, ਗੁਰ ਸਿਧਾਂਤਾਂ ਦੀ ਗੱਲ ਕਰਨੀ ਆ, ਤੇ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਿਹੜਾ ਵਾ ਪੰਜਾਬ ਦੇ ਲਈ ਇੱਕ ਇਕੱਠਿਆਂ ਹੋ ਕੇ ਲੜਾਈ ਲੜਨ ਦੀ ਲੋੜ ਆ। ਪਰ ਅੱਜ ਉੱਥੇ ਜਿਹੜੇ ਚੁੱਲ੍ਹੇ ਸਮੇਟਣ ਦੀ ਗੱਲ ਹੋਈ ਸੀ 2 ਤਰੀਕ ਵਾਲੇ ਦਿਨ, ਉਹ ਕਿਤੇ ਨਾ ਕਿਤੇ ਗੱਲ ਜਿਹੜੀ ਆ ਉਹ ਜਿਹੜੀ ਆ ਵਿਖਰਦੀ ਨਜ਼ਰ ਆਈ ਆ।
ਜੀ।
ਕਿ ਜਿਹੜੇ ਚੁੱਲ੍ਹੇ ਸਮੇਟਣ ਦੀ ਗੱਲ ਸੀ ਨਾ, ਉਹ ਚੁੱਲ੍ਹੇ ਸਮੇਟਣ ਦੀ ਬਜਾਏ ਇੱਕ ਚੁੱਲ੍ਹਾ ਹੋਰ ਬਣ ਗਿਆ।
ਮੈਂ ਇਹੀ ਸਵਾਲ ਤੁਹਾਡੇ ਕੋਲ ਕਰਨ ਲੱਗਾ ਸੀਗਾ ਵੀ ਇੱਕ ਦੀ ਬਾਕੀਆਂ ਨੂੰ ਸਮੇਟਣ ਦੀ ਥਾਂ ਇੱਕ ਨਵਾਂ ਚੁੱਲ੍ਹਾ ਬਣ ਗਿਆ, ਹੁਣ ਅੱਗੇ ਇਹਦਾ ਵੀ ਕੀ ਵਿਸਤਾਰ ਹੋਵੇਗਾ?
ਵੇਖੋ ਜੀ, ਇਹ ਸੰਵਿਧਾਨਿਕ ਇਹ ਗੱਲ ਆ ਕਿ ਜਦੋਂ ਜਿਸ ਘਰ ਦੇ ਵਿੱਚ ਇੱਕ ਚੁੱਲ੍ਹਾ ਚੱਲਦਾ ਹੋਵੇ ਤੇ ਉੱਥੇ ਧੂੰਆਂ ਇੱਕ ਚੁੱਲ੍ਹੇ ਦਾ ਹੋਣਾ। ਜਿੱਥੇ ਚੁੱਲ੍ਹੇ ਚਾਰ ਪੰਜ ਚੱਲਦੇ ਨੇ, ਉੱਥੇ ਧੂੰਏਂ ਦਾ ਇੰਨਾ ਕੁ ਰੌਲਾ ਹੁੰਦਾ ਵਾ ਕਿ ਘਰ ਵਾਲਿਆਂ ਨੂੰ ਨਜ਼ਰ ਨਹੀਂ ਆਉਂਦਾ ਵੀ ਸਾਡੇ ਘਰ ਹੋਣ ਕੀ ਡਿਆ ਵਾ।
ਜੀ।
ਅੱਜ ਜਿੰਨੇ ਚੁੱਲ੍ਹੇ ਪੰਜਾਬ ਦੇ ਵਿੱਚ ਪੰਥ ਦਾ ਹਵਾਲਾ ਦੇ ਕੇ ਚਲਾਏ ਜਾ ਰਹੇ ਆ ਨਾ, ਉਹ ਸਾਰਿਆਂ ਦਾ ਧੂੰਆਂ ਪੰਜਾਬ 'ਚ ਹੀ ਆ ਰਿਹਾ ਵਾ ਤੇ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਕਰੀਏ ਤੇ ਕੀ ਕਰੀਏ।
ਜੀ।
ਮੈਂ ਪਿਛਲੇ ਦਿਨ ਵੀ ਵਿਸਤਾਰ ਰੂਪ 'ਚ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵਾਸਤੇ ਅਸੀਂ 2 ਦਸੰਬਰ ਵਾਲੀ ਗੱਲ ਤੇ ਅੱਜ ਵੀ ਲੜ ਰਹੇ ਹਾਂ, ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ। ਅਸੀਂ ਉਸ ਚੀਜ਼ ਦੀ ਉਹਨੂੰ ਮੁਬਾਰਕ ਵੀ ਦਿੰਦੇ ਹਾਂ, ਪਰ ਸਾਨੂੰ ਦੁੱਖ ਤੇ ਇਹ ਗੱਲ ਦਾ ਆਇਆ ਕਿ ਅਸੀਂ ਤਾਂ ਜਜ਼ਬਾਤੀ ਹੋ ਕੇ ਲੜਾਈ ਲੜ ਰਹੇ ਹਾਂ ਵਿਰੋਧੀਆਂ ਦੇ ਨਾਲ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਕਿਉਂ? ਅੱਜ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਕੇ ਸਪਸ਼ਟ ਕਰ ਦਿੱਤਾ ਕਿ ਜਿਹੜੇ ਪੰਥ ਦੇ ਵਿੱਚ, ਜਿਹੜੇ ਪੰਥ ਪ੍ਰਤੀ ਪਿਆਰ ਕਰਦੇ ਨੇ, ਚਾਹੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਏ ਨੇ, ਉਹ ਤੁਹਾਡੇ ਨਾਲ ਅੱਗੇ ਜਥੇਦਾਰਾਂ ਨਾਲ ਹੋਏ ਧੱਕੇ ਦਾ ਅੱਜ ਵੀ ਇਨਸਾਫ ਲਈ ਲੜਾਈ ਲੜ ਰਹੇ
ਨਹੀਂ ਤੇ ਝਾਮਕਾ ਸਾਹਿਬ, ਇੱਥੇ ਐਵੇਂ ਨਹੀਂ ਲੱਗਦਾ ਇੱਕ ਥਾਣੇਦਾਰ ਨੂੰ ਅਸੀਂ ਸਿਪਾਹੀ ਬਣਾ ਦਿੱਤਾ?
ਨਹੀਂ, ਉਦਾਹਰਨ ਹੈ ਨਾ, ਵੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਹੈ ਨਾ, ਉਹਦਾ ਰੁਤਬਾ ਪ੍ਰਧਾਨ ਨਾਲੋਂ ਬਹੁਤ ਵੱਡਾ ਵਾ।
ਜੀ।
ਜਥੇਦਾਰ ਦਾ ਰੁਤਬਾ ਪ੍ਰਧਾਨ ਨਾਲੋਂ ਵੱਡਾ ਵਾ, ਭਾਵੇਂ ਉਹ ਸਾਬਕਾ ਜਥੇਦਾਰ ਹੋਵੇ। ਪ੍ਰਧਾਨ ਤਾਂ ਆਪਾਂ ਕਹਿੰਦੇ ਹਾਂ, ਯਾਰ ਤੂੰ ਬੜਾ ਪ੍ਰਧਾਨ ਹੈ, ਕਦੀ ਕਿਸੇ ਨੇ ਕਿਹਾ ਯਾਰ ਤੂੰ ਬੜਾ ਜਥੇਦਾਰ ਹੈ? ਮਤਲਬ ਕਿ ਜਥੇਦਾਰ ਦਾ ਰੁਤਬਾ ਬਹੁਤ ਵੱਡਾ ਵਾ। ਔਰ ਪ੍ਰਧਾਨ ਜਿਹੜਾ, ਜਿਵੇਂ ਆਪਾਂ ਪਿਛਲਾ ਆਪਣਾ ਇਤਿਹਾਸ ਫੋਲ ਲਈਏ ਤੇ ਇਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਵਾਬੀ ਦੇ ਜਿਹੜੀਆਂ ਸੀ ਭੇਜੀਆਂ ਗਈਆਂ, ਨਵਾਬੀ ਥਾਲੀ 'ਚ ਪਾ ਕੇ ਆਈ ਉਹਨਾਂ ਵਾਸਤੇ, ਜਿਵੇਂ ਕਹਿ ਦਈਏ ਪਰੋਸ ਕੇ ਭੇਜੀ, ਤੇ ਉੱਥੇ ਸਿੰਘਾਂ ਨੂੰ ਜਦੋਂ ਕਿਹਾ ਨਵਾਬੀ ਲੈ ਲਓ, ਤੇ ਉਹਨਾਂ ਨੇ ਨਵਾਬੀ ਜਿੱਦਾਂ ਖਿੱਦੋ ਖੁੰਡੀ ਨਹੀਂ ਖੇਡੀ ਦੀ, ਏਦਾਂ ਨਵਾਬੀ ਨੂੰ ਠੁੱਡ ਮਾਰ ਮਾਰ ਕੇ ਪਰੇ ਕੀਤਾ। ਜੀ। ਜਿਹਨੂੰ ਦੇਣ ਉਹ ਆਖਣ ਭਈ ਅਸੀਂ ਨਵਾਬੀ ਨਹੀਂ, ਅਸੀਂ ਪਾਤਸ਼ਾਹੀ ਦਾਅਵੇਦਾਰ ਹਾਂ। ਜਿਹਨੂੰ ਦੇਣ ਉਹਨੂੰ। ਫਿਰ ਉੱਥੇ ਇਹ ਨਵਾਬ ਕਪੂਰ ਸਿੰਘ ਨੂੰ ਨਵਾਬੀ ਜਿਹੜੀ ਦਿੱਤੀ ਗਈ, ਉਹਦੇ ਪਿੱਛੇ ਵੀ ਇੱਕ ਬੜਾ ਵੱਡਾ ਲੌਜਿਕ ਹੈ। ਜਿਹੜੇ ਇਤਿਹਾਸਕਾਰ ਬੰਦੇ ਉਹਨਾਂ ਨੂੰ ਪਤਾ ਵਾ ਕਿ ਜਦੋਂ ਨਵਾਬ ਕਪੂਰ ਸਿੰਘ ਜੀ ਛੋਟੇ ਸੀ ਤੇ ਉੱਥੇ ਗਏ ਉਹਨਾਂ ਦੇ ਮਾਤਾ ਪਿਤਾ ਲੈ ਕੇ, ਤੇ ਗੁਰੂ ਗੋਬਿੰਦ ਸਿੰਘ ਨੇ ਆਪਣੀ ਗੋਦ ਦੇ ਵਿੱਚ ਇਹ ਗੱਲ ਫਰਮਾਈ ਸੀ ਕਿ ਇਹ ਸਾਡਾ ਨਵਾਬ ਆ। ਤੇ ਉਹ ਗੁਰੂ ਗੋਬਿੰਦ ਸਿੰਘ ਦੇ ਬਚਨ ਪੂਰੇ ਹੋਏ ਨਹੀਂ, ਤੇ ਨਵਾਬ ਕਪੂਰ ਸਿੰਘ ਵੀ ਜਿਹੜਾ ਸੀ ਨਾ, ਨਵਾਬੀ ਲੈਣ ਨੂੰ ਤਿਆਰ ਨਹੀਂ ਸੀ। ਉਹ ਕਹਿੰਦਾ ਸੀ, ਜੇ ਮੈਨੂੰ ਨਵਾਬੀ ਦੇਣੀ ਤੇ ਮੈਂ ਘੋੜਿਆਂ ਦੀ ਲਿੱਦ ਦੀ ਸੇਵਾ ਨਹੀਂ ਹਟਣਾ ਕਰਨੋਂ। ਜੀ। ਮਤਲਬ ਵੀ ਅਸੀਂ ਉਸ ਦਾਅਵੇਦਾਰੀ ਤੇ ਆ।
ਠੀਕ ਹੈ।
ਔਰ ਜਿੱਥੇ ਅੱਜ ਪ੍ਰਧਾਨਗੀ ਦੀ ਚੋਣ ਹੋਈ ਆ, ਉਹ ਜਥੇਦਾਰ ਜਿਹੜਾ ਸੀ, ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸੀ। ਜੇ ਉਹ ਅਰਦਾਸ ਕਰਕੇ ਜੰਗ ਨੂੰ ਤੁਰ ਪੈਂਦਾ ਸੀ ਨਾ, ਤੇ ਪਿੱਛੇ ਨਹੀਂ ਸੀ ਮੁੜਦਾ। ਜੀ। ਜੰਗ ਜਿੱਤਣਾ ਹਾਰਨਾ ਵਾਹਿਗੁਰੂ ਦੇ ਹੱਥ 'ਚ ਆ, ਲੇਕਿਨ ਉਹ ਜੰਗ ਫਤਿਹ ਕਰਨ ਲਈ ਅੱਗੇ ਜਾਂਦਾ ਸੀ। ਜਿਵੇਂ ਜਮਰੌਦ ਦਾ ਕਿਲ੍ਹਾ ਫਤਿਹ ਕਰਨ ਲਈ ਜੰਗ ਲੜੀ, ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਨੇ ਕਿਹਾ ਵੀ ਜਥੇਦਾਰ ਸਾਹਿਬ, ਵੀ ਹਜੇ ਤੋਪਾਂ ਨਹੀਂ ਆਈਆਂ ਤੇ ਅਸੀਂ ਜੰਗ ਜਿਹੜੀ ਆ 2 ਦਿਨ ਲਈ ਟਾਲ ਦਈਏ। ਉਹਨੇ ਕਿਹਾ, ਪਹਿਲਾਂ ਦੱਸ ਦਿੰਦੋ, ਮੈਂ ਤਾਂ ਅਰਦਾਸ ਕਰ ਬੈਠਾ ਵਾਂ। ਹੁਣ ਤੂੰ ਆਪਣੇ ਪਿਓ ਨੂੰ ਕਹੀਂ ਵੀ ਜਥੇਦਾਰ ਸਾਹਿਬ ਤਾਂ ਚਲੇ ਗਏ ਆ, ਤੋਪਾਂ ਲੈ ਕੇ ਮਗਰ ਹੋਣ ਤੇ ਆ ਜਾਈਂ। ਮਤਲਬ ਕਹਿਣ ਤੋਂ ਭਾਵ ਕਿ ਅਸੀਂ ਜਿਨ੍ਹਾਂ ਦੀ ਜਾਤ ਦੇ ਉੱਤੇ ਜਾ ਕੇ ਉਹਨਾਂ ਦੇ ਉਦਾਹਰਨਾਂ ਦਿੰਦੇ ਆ ਨਾ, ਤੇ ਉਹ ਸੀ ਸੂਰਬੀਰ ਬਚਨ ਕੇ ਬਲੀ। ਹੁਣ ਇੱਥੇ ਕਹਾਣੀ ਇਹ ਵੀ ਢੁਕਦੀ ਆ ਕਿ ਜੇ ਜਥੇਦਾਰ ਸਾਹਿਬ ਨੇ ਹੁਕਮਨਾਮਾ ਸੁਣਾਇਆ ਸੀ ਤੇ ਉਹ ਇਕੱਠਿਆਂ ਕਰਨ ਲਈ ਸੁਣਾਇਆ ਸੀ, ਤੇ ਆਪਾਂ ਤੇ ਫਿਰ ਸਵਾਲ ਤਾਂ ਬਣਦਾ ਵਾ। ਬਹੁਤਿਆਂ ਲੋਕਾਂ ਨੂੰ ਮੇਰਾ ਸਵਾਲ ਨਹੀਂ ਚੰਗਾ ਲੱਗੂਗਾ, ਜਿਹੜੇ ਪੰਥਕ ਤੌਰ ਤੇ ਨਹੀਂ ਸੋਚਦੇ, ਸਿਆਸੀ ਤੌਰ ਤੇ ਸੋਚਦੇ ਆ। ਪਰ ਮੈਂ ਗੱਲ ਕਹੂੰਗਾ, ਪੰਥ ਦਾ ਜਿਹੜਾ ਸਿਧਾਂਤ ਆ, ਉਹ ਬਚਨਾਂ ਤੇ ਪਹਿਰਾ ਦੇਣ ਦਾ ਸਿਧਾਂਤ ਆ। ਔਰ ਮੈਂ ਇਹ ਗੱਲ ਕਹੂੰਗਾ ਵੀ ਜਿਹੜੀ ਹੁਣ ਨਵੀਂ ਸਾਡੀ ਅਕਾਲੀ ਦਲ ਦੀ ਪ੍ਰਧਾਨਗੀ, ਚਾਹੇ ਅਕਾਲੀ ਦਲ ਬਹਾਨਾ ਵਾ, ਚਾਹੇ ਉਸ ਅਕਾਲੀ ਦਲ ਦੀ ਗੱਲ ਕਰ ਰਹੇ ਆ ਕਿ ਸਾਨੂੰ ਜਿਹੜਾ ਸਾਡੇ ਨਾਲ ਹੋਇਆ ਵਰਤਾਂਤ, ਬਰਗਾੜੀ ਦਾ ਵਰਤਾਂਤ, 328 ਸਰੂਪ ਮਹਾਰਾਜ ਦੇ ਜਿਹੜੇ, ਉਹਨਾਂ ਦਾ ਹੱਕ, ਕੀ ਇਹ ਬੰਦੇ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਕਰਨਗੇ? ਫਿਰ ਦੂਸਰੇ ਨੰਬਰ ਤੇ ਆ ਕਿ ਜਦੋਂ ਅਸੀਂ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਆਪ ਵਖਰੇਵਾਂ ਖੜ੍ਹਾ ਕਰ ਰਹੇ ਹਾਂ, ਤੇ ਵਿਰੋਧੀ ਤਾਂ ਵੈਸੇ ਤਾਕਤਵਰ ਹੋਣੇ ਆ।
ਬਿਲਕੁਲ।
ਤੁਸੀਂ ਵਿਰੋਧੀਆਂ ਨੂੰ ਤਾਕਤ ਦੇ ਰਹੇ ਜੋ, ਵਿਰੋਧੀਆਂ ਦੇ ਅੰਦਰ ਸਪਿਰਿਟ ਪਾ ਰਹੇ ਜੋ ਕਿ ਆਓ ਅਸੀਂ ਪੰਥ ਨੂੰ ਕਮਜ਼ੋਰ ਕਰਦੇ ਹਾਂ ਤੇ ਤੁਸੀਂ ਤਗੜੇ ਹੋ। ਮੇਰਾ ਕਹਿਣ ਤੋਂ ਭਾਵ ਪੰਜਾਬ ਤਾਂ ਬਚਣਾ ਵਾ ਜੇ ਅਸੀਂ ਚੁੱਲ੍ਹੇ ਸਮੇਟਾਂਗੇ, ਪੰਥ ਤੇ ਗ੍ਰੰਥ ਨੂੰ ਸਮਰਪਿਤ ਹੋਵਾਂਗੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵਾਂਗੇ। ਪ੍ਰਧਾਨਗੀਆਂ ਦੇ ਨਾਲ ਅਸੀਂ ਪੰਥ ਨਹੀਂ ਬਚਾ ਸਕਦੇ। ਪੰਥ ਤਾਂ ਹੀ ਬਚਣਾ ਵਾ ਜੇ ਸਾਡਾ ਧਰਮ ਦਾ ਕੁੰਡਾ ਸਾਡੇ ਸਿਰ ਤੇ ਹੋਊਗਾ। ਸਿਆਸਤ ਜਿਹੜੀ ਆ, ਉਹ ਸਿਆਣਿਆਂ ਨੇ ਕਿਹਾ ਵਾ, ਸਿਆਸਤ ਨੂੰ ਪੈਰ ਦੀ ਜੁੱਤੀ ਗਿਣਿਆ ਗਿਆ ਤੇ ਧਰਮ ਜਿਹੜਾ ਵਾ, ਉਹ ਸਿਰ ਦੀ ਪੱਗ ਆ। ਜੀ। ਹੁਣ ਮੈਨੂੰ ਨਹੀਂ ਪਤਾ ਹਰਪ੍ਰੀਤ ਨੇ ਕੀ ਸੋਚਿਆ ਵਾ, ਪਰ ਉਹਨਾਂ ਦੇ ਨਾਲ ਦੀ ਟੀਮ ਨੇ, ਪੰਜ ਮੈਂਬਰੀ ਕਮੇਟੀ ਨੇ ਕੀ ਸੋਚਿਆ ਵਾ, ਡੈਲੀਗੇਟਾਂ ਨੇ ਕੀ ਸੋਚਿਆ ਵਾ। ਪਰ ਮੈਨੂੰ ਇਹ ਚੀਜ਼ ਲਈ ਥੋੜ੍ਹਾ ਜਿਹਾ ਇਸ ਚੀਜ਼ ਦਾ ਸਦਮਾ ਮਹਿਸੂਸ ਹੋਇਆ, ਦੁੱਖ ਮਹਿਸੂਸ ਹੋਇਆ ਕਿ ਯਾਰ, ਅਸੀਂ ਤਾਂ ਅੱਜ ਵੀ ਜਥੇਦਾਰੀ ਦੀ ਗੱਲ ਕਰਦੇ ਕਰਦੇ ਇੱਥੋਂ ਤੱਕ ਲੜ ਰਹੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਹੈ, ਗੜਗੱਜ ਸਿੰਘ ਨੂੰ ਅਸੀਂ ਜਥੇਦਾਰ ਨਹੀਂ ਮੰਨਦੇ। ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਕੇ ਖੁਦ ਅਸੀਂ ਜਿਹੜੀ ਆ ਵਿਰੋਧੀਆਂ ਨੂੰ ਕਲੀਨ ਚਿੱਟ ਦੇ ਦਿੱਤੀ।
ਜੀ, ਇਹ ਸਨ ਜੀ ਬੁੱਧ ਸਿੰਘ ਜੀ ਝਾਮਕਾ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਕਾਲੀ ਸੰਸਥਾ ਦੇ ਮੁੱਖ ਸੇਵਾਦਾਰ ਸਨ। ਇਹਨਾਂ ਨੇ ਬੜੇ ਹੀ ਵਿਸਥਾਰ ਦੇ ਨਾਲ ਸਾਨੂੰ ਦੱਸਿਆ ਜਿੱਥੇ।